ਕੀ ਤੁਸੀਂ ਕਦੇ ਸੋਚਿਆ ਕਿ ਮੌਤ ਤੋਂ ਬਾਅਦ ਕੀ ਹੁੰਦਾ ਹੈ? ਕੀ ਸਾਡੀ ਰੂਹ ਖਤਮ ਹੋ ਜਾਂਦੀ ਹੈ ਜਾਂ ਫਿਰ ਕੋਈ ਹੋਰ ਜਹਾਨ ਸਾਡੀ ਉਡੀਕ ਕਰ ਰਿਹਾ ਹੁੰਦਾ ਹੈ? ਅੱਜ ਦੀ ਕਹਾਣੀ ਹੈ ਇੱਕ ਅਜਿਹੀ ਔਰਤ ਦੀ ਜੋ ਅੱਠ ਮਿੰਟ ਲਈ ਮਰ ਚੁੱਕੀ ਸੀ, ਪਰ ਉਸਨੇ ਵਾਪਸ ਆ ਕੇ ਜੋ ਗੱਲਾਂ ਦੱਸੀਆਂ, ਉਹ ਇਨਸਾਨੀ ਅਕਲ ਤੋਂ ਵੀ ਪਰੇ ਹੈ। ਇਹ ਹੈ ਬਰਿਆਨਾ ਲਾਫਰਟੀ ਦੀ ਅਸਲੀ ਕਹਾਣੀ, ਜਿਸ ਨੇ ਮੌਤ ਦੇ ਦਰਵਾਜ਼ੇ ਤੋਂ ਵਾਪਸੀ ਕੀਤੀ। ਬਰਿਆਨਾ ਅਮਰੀਕਾ ਦੇ ਸ਼ਹਿਰ ਕੋਲੋਰਾਡੋ ਵਿੱਚ ਰਹਿੰਦੀ ਸੀ। ਉਹ ਸਿਰਫ ਤੇਤੀ ਸਾਲ ਦੀ ਸੀ, ਜ਼ਿੰਦਗੀ ਦੇ ਸੋਹਣੇ ਪੜਾਅ 'ਚ, ਪਰ ਉਸ ਨੂੰ ਇੱਕ ਖਤਰਨਾਕ ਨਿਊਰੋਲੋਜੀਕਲ ਬਿਮਾਰੀ ਹੋ ਗਈ। ਉਸ ਬਿਮਾਰੀ ਦਾ ਨਾਮ ਹੈ ਮਾਇਓਕਲੋਨਸ ਡਿਸਟੋਨੀਆ। ਇਹ ਬਿਮਾਰੀ ਇਨਸਾਨ ਦੇ ਨਰਵ ਸਿਸਟਮ ਉੱਤੇ ਹਮਲਾ ਕਰਦੀ ਹੈ। ਸਰੀਰ ਕੰਬਣ ਲੱਗਦਾ ਹੈ, ਦਿਲ ਦੀ ਧੜਕਣ ਬੇਕਾਬੂ ਹੋ ਜਾਂਦੀ ਹੈ ਤੇ ਕਈ ਵਾਰ ਸਰੀਰ ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ। ਬਰਿਆਨਾ ਇੱਕ ਦਿਨ ਅਚਾਨਕ ਬੇਹੋਸ਼ ਹੋ ਗਈ। ਡਾਕਟਰਾਂ ਨੇ ਕਿਹਾ, ਹਰਕਤ ਨਹੀਂ ਹੈ, ਸਾਹ ਵੀ ਨਹੀਂ ਆ ਰਿਹਾ ਤੇ ਦਿਲ ਵੀ ਰੁਕ ਗਿਆ ਹੈ। ਉਸ ਸਮੇਂ ਉਸ ਨੂੰ ਮਰੀ ਹੋਈ ਘੋਸ਼ਿਤ ਕਰ ਦਿੱਤਾ ਗਿਆ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਜਿਵੇਂ ਹੀ ਡਾਕਟਰਾਂ ਨੇ ਉਸ ਨੂੰ ਡੈੱਡ ਡਿਕਲੇਅਰ ਕੀਤਾ, ਬਰਿਆਨਾ ਕਹਿੰਦੀ ਹੈ ਕਿ ਮੈਨੂੰ ਅਚਾਨਕ ਮਹਿਸੂਸ ਹੋਇਆ ਕਿ ਮੈਂ ਜਿਵੇਂ ਹਵਾ ਵਿੱਚ ਤੈਰ ਰਹੀ ਹਾਂ। ਮੈਂ ਆਪਣੇ ਸਰੀਰ ਨੂੰ ਹੇਠਾਂ ਲਟਕਿਆ ਹੋਇਆ ਦੇਖ ਸਕਦੀ ਸੀ। ਉਹ ਕਹਿੰਦੀ ਹੈ ਕਿ ਉਸ ਦੇ ਆਲੇ ਦੁਆਲੇ ਹਲਕੀ ਰੋਸ਼ਨੀ ਸੀ, ਕੋਈ ਆਵਾਜ਼ ਨਹੀਂ ਸੀ, ਪਰ ਇੱਕ ਅਜਿਹੀ ਸ਼ਾਂਤੀ ਸੀ ਜੋ ਕਦੇ ਜ਼ਿੰਦਗੀ ਵਿੱਚ ਨਹੀਂ ਮਿਲੀ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਸਮਾਂ ਰੁਕ ਗਿਆ ਹੋਵੇ। ਉਹ ਇੱਕ ਨਵੇਂ ਜਹਾਨ ਵਿੱਚ ਦਾਖਲ ਹੋਈ ਸੀ, ਜਿੱਥੇ ਨਾ ਦਿਨ ਸੀ, ਨਾ ਰਾਤ, ਨਾ ਦਰਦ ਸੀ, ਨਾ ਡਰ, ਸਿਰਫ ਸ਼ਾਂਤੀ ਅਤੇ ਰੋਸ਼ਨੀ ਸੀ। ਬਰਿਆਨਾ ਕਹਿੰਦੀ ਹੈ ਕਿ ਉੱਥੇ ਮੈਨੂੰ ਲੱਗਿਆ ਕਿ ਮੈਂ ਆਪਣੇ ਆਪ ਤੋਂ ਵੱਧ ਜੀਵੰਤ ਹਾਂ। ਮੇਰੇ ਵਿਚਾਰ ਤੁਰੰਤ ਹਕੀਕਤ ਬਣ ਰਹੇ ਸਨ। ਜੇ ਮੈਂ ਸੋਚਦੀ ਸੀ ਕਿ ਮੈਂ ਕਿਸੇ ਨੂੰ ਮਿਲਣਾ ਹੈ, ਤਾਂ ਤੁਰੰਤ ਉਹ ਸਾਹਮਣੇ ਆ ਜਾਂਦਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮੌਤ ਕੋਈ ਅੰਤ ਨਹੀਂ, ਸਿਰਫ ਇੱਕ ਦਰਵਾਜ਼ਾ ਹੈ ਜਿਸ ਪਿੱਛੇ ਇੱਕ ਨਵੀਂ ਦੁਨੀਆ ਹੈ। ਉਹ ਕਹਿੰਦੀ ਹੈ ਕਿ ਉੱਥੇ ਡਰ ਨਹੀਂ ਸੀ, ਸਿਰਫ ਇੱਕ ਅਦ੍ਰਿਸ਼ਯ ਤਾਕਤ ਸੀ ਜਿਹੜੀ ਮੈਨੂੰ ਪਿਆਰ ਨਾਲ ਦੇਖ ਰਹੀ ਸੀ। ਉਹ ਤਾਕਤ ਕਿਸੇ ਵੀ ਰੂਪ ਵਿੱਚ ਨਹੀਂ ਸੀ, ਪਰ ਉਸ ਦਾ ਅਹਿਸਾਸ ਸਭ ਤੋਂ ਸ਼ਕਤੀਸ਼ਾਲੀ ਸੀ। ਉਹ ਉਸ ਜਹਾਨ ਬਾਰੇ ਕਹਿੰਦੀ ਹੈ ਕਿ ਉੱਥੇ ਸਮਾਂ ਨਹੀਂ ਸੀ, ਸਭ ਕੁਝ ਇਕੱਠਾ ਹੋ ਰਿਹਾ ਸੀ, ਜਿਵੇਂ ਪਿਛਲਾ, ਮੌਜੂਦਾ ਤੇ ਭਵਿੱਖ ਇੱਕੋ ਸਮੇਂ ਹੋਣ। ਜਦੋਂ ਉਹ ਇਸ ਸ਼ਾਂਤੀ ਵਿੱਚ ਸੀ, ਉਸ ਨੂੰ ਦੁਬਾਰਾ ਉਹੀ ਆਵਾਜ਼ ਸੁਣਾਈ ਦਿੱਤੀ ਕਿ ਤੈਨੂੰ ਵਾਪਸ ਜਾਣਾ ਪਊਗਾ, ਤੇਰਾ ਸਮਾਂ ਅਜੇ ਖਤਮ ਨਹੀਂ ਹੋਇਆ। ਉਹ ਕਹਿੰਦੀ ਹੈ ਕਿ ਮੈਨੂੰ ਨਾ ਚਾਹੁੰਦਿਆਂ ਹੋਇਆਂ ਵੀ ਲੱਗਿਆ ਕਿ ਕੋਈ ਤਾਕਤ ਮੈਨੂੰ ਖਿੱਚ ਰਹੀ ਹੈ। ਅਚਾਨਕ ਸਭ ਕੁਝ ਹਨੇਰਾ ਹੋ ਗਿਆ ਤੇ ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੈਂ ਹਸਪਤਾਲ ਦੇ ਬੈੱਡ ਤੇ ਸੀ। ਡਾਕਟਰ ਵੀ ਹੈਰਾਨ ਰਹਿ ਗਏ। ਉਹ ਕਹਿੰਦੇ ਸਨ ਕਿ ਇਹ ਚਮਤਕਾਰ ਹੈ, ਕਿਉਂਕਿ ਇਹ ਅੱਠ ਮਿੰਟਾਂ ਲਈ ਮਰੀ ਰਹੀ ਸੀ। ਹੁਣ ਸਵਾਲ ਇਹ ਉੱਠਦਾ ਹੈ ਕਿ ਸੱਚਮੁੱਚ ਰੂਹ ਦਾ ਤਜਰਬਾ ਸੀ ਜਾਂ ਸਿਰਫ ਦਿਮਾਗ ਦੀ ਕਿਰਿਆ? ਦੋ ਹਜ਼ਾਰ ਬਾਈ ਦੀ ਸਟੱਡੀ ਦੱਸਦੀ ਹੈ ਕਿ ਜਦੋਂ ਕੋਈ ਵਿਅਕਤੀ ਮਰਨ ਦੇ ਨੇੜੇ ਹੁੰਦਾ ਹੈ, ਤਾਂ ਦਿਮਾਗ ਅਚਾਨਕ ਬਹੁਤ ਤੇਜ਼ੀ ਨਾਲ ਪੁਰਾਣੀਆਂ ਯਾਦਾਂ ਦੁਹਰਾਉਂਦਾ ਹੈ। ਇਸ ਨੂੰ ਕਈ ਲੋਕ ਲਾਈਫ ਫਲੈਸ਼ਿੰਗ ਬਿਫੋਰ ਆਈਸ ਕਹਿੰਦੇ ਨੇ। ਪਰ ਵਿਗਿਆਨ ਵੀ ਇਹ ਮੰਨਦਾ ਹੈ ਕਿ ਮੌਤ ਦੇ ਸਮੇਂ ਚੇਤਨਾ ਪੂਰੀ ਤਰ੍ਹਾਂ ਬੰਦ ਨਹੀਂ ਹੁੰਦੀ। ਕਈ ਵਾਰ ਉਹ ਕੁਝ ਪਲਾਂ ਲਈ ਆਜ਼ਾਦ ਹੋ ਜਾਂਦੀ ਹੈ ਤੇ ਸ਼ਾਇਦ ਬਰਿਆਨਾ ਦੇ ਨਾਲ ਵੀ ਉਹੀ ਹੋਇਆ। ਬਰਿਆਨਾ ਕਹਿੰਦੀ ਹੈ ਕਿ ਮੌਤ ਤੋਂ ਬਾਅਦ ਮੈਂ ਇਹ ਸਮਝਿਆ ਕਿ ਜ਼ਿੰਦਗੀ ਦਾ ਹਰ ਪਲ ਕੀਮਤੀ ਹੈ। ਰੂਹ ਕਦੇ ਨਹੀਂ ਮਰਦੀ, ਸਿਰਫ ਰੂਪ ਬਦਲਦੀ ਹੈ। ਸਾਡੇ ਵਿਚਾਰ ਹੀ ਸਾਡੀ ਹਕੀਕਤ ਬਣਾਉਂਦੇ ਹਨ, ਚਾਹੇ ਇਹ ਦੁਨੀਆ ਹੋਵੇ ਜਾਂ ਅਗਲੀ। ਮੌਤ ਸਾਨੂੰ ਡਰਾਉਂਦੀ ਹੈ, ਪਰ ਸ਼ਾਇਦ ਇਹ ਸਿਰਫ ਨਵਾਂ ਦਰਵਾਜ਼ਾ ਹੈ ਜਿੱਥੇ ਜ਼ਿੰਦਗੀ ਕਿਸੇ ਹੋਰ ਰੂਪ ਵਿੱਚ ਜਾਰੀ ਰਹਿੰਦੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।